ਮੁੱਖ ਮੰਤਰੀ ਚੰਨੀ, ਜੋ ਸਾਬਕਾ ਮੁੱਖ ਮੰਤਰੀ ਹੈ, ਇਹ ਗੱਲ ਕਹਿ ਰਿਹਾ ਹੈ ਕਿ ਬਿਕਰਮ ਮਜੀਠੀਏ ਤੇ ਜਿਹੜਾ ਚਿੱਟੇ ਦਾ ਪਰਚਾ ਦਰਜ ਕੀਤਾ ਹੈ, ਇਹ ਗਲਤ ਕੀਤਾ ਹੈ, ਇਹਦੇ ਨਾਲ ਧੱਕਾ ਹੋ ਰਿਹਾ ਹੈ। ਉਧਰ ਇੱਕ ਕੰਵਰ ਵਿਜੇ ਪ੍ਰਤਾਪ ਆ, ਜਿਹਨੂੰ ਬਹੁਤ ਲੋਕ ਚੰਗਾ ਕਹਿੰਦੇ ਸੀ, ਉਹ ਕਹਿੰਦਾ ਜੀ ਸਵੇਰੇ ਸਵੇਰੇ ਉਹਦੇ ਘਰੇ ਰੇਡ ਮਾਰ ਕੇ ਇੱਕ ਮਾੜਾ ਕੰਮ ਕੀਤਾ ਵਿਜੀਲੈਂਸ ਨੇ। ਸੁਖਪਾਲ ਸਿੰਘ ਜੀ ਖਹਿਰਾ, ਉਹ ਕਹਿ ਰਹੇ ਨੇ ਕਿ ਮਾੜਾ ਹੋਇਆ, ਧੱਕਾ ਹੋਇਆ, ਧੱਕੇ ਦੇ ਅਸੀਂ ਖਿਲਾਫ ਹਾਂ। ਪ੍ਰਤਾਪ ਸਿੰਘ ਜੀ ਬਾਜਵਾ ਕਹਿ ਰਹੇ ਹੈ। ਮੈਂ ਇਸ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿਹੜੀ ਸਾਡੀ ਆਡੀਅੰਸ ਹੈ ਜਾਂ ਜਿਹੜੇ ਸਾਡੇ ਸਤਿਕਾਰਯੋਗ ਲੋਕ ਨੇ, ਵੀ ਇਹਨਾਂ ਦੀਆਂ ਤੁਸੀਂ ਪੁਰਾਣੀਆਂ ਵੀਡੀਓਜ਼ ਕੱਢ ਲਓ। ਜਦੋਂ ਸਰਕਾਰ ਸੀ ਕਾਂਗਰਸ ਦੀ, ਉਦੋਂ ਇਹ ਕਹਿ ਰਹੇ ਸੀ ਕਿ ਬਿਕਰਮ ਮਜੀਠੀਆ ਚੋਰ ਹੈ, ਬਿਕਰਮ ਮਜੀਠੀਆ ਤਸਕਰ ਹੈ, ਬਿਕਰਮ ਮਜੀਠੀਆ ਨੇ ਆਹ ਕੀਤਾ। ਤਿੰਨੇ ਬੰਦੇ ਇਹ ਕਹਿ ਰਹੇ ਸੀਗੇ, ਚਾਰੇ, ਸੌਰੀ, ਚਾਰੇ। ਉਹ ਪੁਲਿਸ ਦੇ ਵਿੱਚ ਸੀ, ਉਹਨੇ ਆਪਦੀ ਰਿਪੋਰਟ ਵੀ ਕਰੀ ਸੀ ਪੇਸ਼, ਤੇ ਹੁਣ ਉਹਦੀ ਪਿੱਠ ਤੇ ਆ ਗਏ ਕਿ ਜੀ ਉਹਦੇ ਨਾਲ ਧੱਕਾ ਹੋਇਆ। ਜਿਹੜਾ ਮੁੱਖ ਮੰਤਰੀ ਚੰਨੀ ਨੇ ਡੀਜੀਪੀ ਸਾਹਿਬ ਲਾਏ ਸੀ, ਸਿਧਾਰਥ ਚਟੋਪਾਧਿਆਏ, ਜੋ ਵੀ ਉਹਦਾ ਹੋਰ ਪੂਰਾ ਨਾਮ ਹੈ, ਉਹ ਬੰਦਾ ਅੱਜ ਵੀ ਕਾਇਮ ਹੈ। ਕੱਲ੍ਹ ਉਹ ਵਿਚਾਰਾ ਬਿਆਨ ਦੇ ਕੇ ਆਇਆ, ਉਹ ਕਹਿੰਦਾ ਜੀ ਇਹ ਵੱਡਾ ਤਸਕਰ ਹੈ, 100% ਜਿਹੜਾ ਵਿਜੀਲੈਂਸ ਨੇ ਪਰਚਾ ਸਹੀ ਕੀਤਾ ਹੈ, ਮੈਂ ਇਹਦੀ ਤਾਇਦ ਕਰਦਾ। ਤੇ ਨਾਲ ਉਹਨਾਂ ਨੇ ਕਿਹਾ, ਸਾਬਕਾ ਡੀਜੀਪੀ ਸਾਹਿਬ ਨੇ, ਕਿ ਇਹਨੂੰ ਆਮ ਬੰਦਾ ਕੋਈ ਹੱਥ ਨਹੀਂ ਪਾਉਂਦਾ, ਇਹ ਡਰਾਉਂਦਾ ਹਰੇਕ ਬੰਦੇ ਨੂੰ, ਬਿਕਰਮ ਮਜੀਠੀਆ। ਹੁਣ ਜਿਹੜੀਆਂ ਕਿਆਸ ਰਾਈਆਂ ਚੱਲ ਰਹੀਆਂ ਕਿ 540 ਕਰੋੜ ਰੁਪਈਆ ਇਕੱਠਾ ਕੀਤਾ ਉਹਨੇ, ਕਰਿਆ ਤਾਂ ਉਹਨੇ 5-7 ਹਜ਼ਾਰ ਕਰੋੜ ਹੈ, ਪਰ ਜਿਹੜਾ ਇਹ ਕਹਿ ਰਹੇ ਹੈ, ਹੁਣ ਜਿਹੜੇ ਇਹਦੀ ਬੈਕ ਤੇ ਆ ਪੰਜ ਸੱਤ ਬੋਲੀ ਜਾਂਦੇ ਆ, ਇਹ ਕਹਿੰਦੇ ਵੀ 2027 ਦੇ ਵਿੱਚ 10-10 ਕਰੋੜ ਰੁਪਈਆ ਜਿਹੜਾ ਹੈਗਾ ਬਿਕਰਮ ਮਜੀਠੀਆ ਇਹਨਾਂ ਨੂੰ ਦੇਊਗਾ ਵੀ ਤੁਸੀਂ ਇਲੈਕਸ਼ਨ ਲੜੋ। ਤਾਂ ਹੁਣ ਕਹਿ ਰਹੇ ਆ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨਾ, ਤੇ 10-10 ਕਰੋੜ ਰੁਪਈਆ ਦੇ ਦੂਗਾ ਉਹ, ਫਿਰ ਉਹਨੂੰ ਫਰਕ ਵੀ ਪੈਂਦਾ ਨਹੀਂ ਕੋਈ। ਤੇ ਅੱਜ ਇਹਦੀ ਬੈਕ ਤੇ ਖੜੇ ਨੇ ਬੁਲਾਰੇ, ਤੇ ਜਿਹੜੇ ਕਹਿ ਰਹੇ ਸੀਗੇ ਕਿ ਇਹ ਵੱਡਾ ਤਸਕਰ ਹੈ ਜੀ, ਇਹਨੇ ਜੀ ਆਹ ਕੀਤਾ, ਇਹਨੇ ਉਹ ਕੀਤਾ।
ਦੇਖੋ, ਕੋਈ ਸਟੈਂਡ ਰੱਖਿਆ ਕਰੋ। ਚੰਨੀ ਸਾਹਿਬ, ਦੇਖੋ, ਰਾਜਨੀਤਿਕ ਲੀਡਰ ਦਾ ਕੋਈ ਸਟੈਂਡ ਨਹੀਂ ਹੁੰਦਾ। ਕੋਈ ਜਿਹੜਾ ਅਫਸਰ ਹੈਗਾ, ਕੋਈ ਆਈਪੀਐਸ ਅਫਸਰ ਹੈ, ਉਹ ਐਸਐਸਪੀ ਤੋਂ ਡੀਆਈਜੀ ਬਣ ਗਿਆ, ਆਈਜੀ ਬਣ ਗਿਆ, ਏਡੀਜੀਪੀ ਬਣ ਗਿਆ, ਡੀਜੀਪੀ ਬਣ ਗਿਆ, ਉਹਦੀ ਵਰਦੀ ਯੂਨੀਫਾਰਮ ਤਾਂ ਹੈਗੀ, ਉਹਨੇ ਇੱਕ ਸੰਵਿਧਾਨ ਦੀ ਸਹੁੰ ਖਾਧੀ ਹੈ, ਉਹ ਬੰਦਾ ਸਹੀ ਹੈ ਵਿਚਾਰਾ। ਤੇ ਤੁਹਾਡਾ ਕੋਈ ਮਤਲਬ ਦੀਨ ਧਰਮ ਹੀ ਨਹੀਂ। ਕੋਈ ਪਤਾ ਨਹੀਂ ਕਿਹੜੀ ਪਾਰਟੀ 'ਚ ਕਦੋਂ ਚਲੇ ਜਾਵੇ। ਤੁਹਾਡਾ ਕੈਪਟਨ ਅਮਰਿੰਦਰ ਸਿੰਘ ਹੈ, ਉਹ ਜਿਹੜਾ ਹੈਗਾ ਆਪਣਾ ਬੀਜੇਪੀ 'ਚ ਚਲਿਆ ਗਿਆ, ਬੀਜੇਪੀ ਦਾ ਭੱਠਾ ਬਹਾਤਾ ਉਹਨੇ। ਜਾਂ ਹੋਰ ਬਥੇਰੇ ਨੇ ਜਿਹੜੇ ਤੁਹਾਡੇ ਕਾਂਗਰਸ 'ਚ ਇੱਧਰ ਚਲੇ ਗਏ, ਅਕਾਲੀਆਂ 'ਚ ਚਲੇ ਗਏ। ਮਤਲਬ ਤੁਸੀਂ ਲੋਕ ਆ ਜਿਹੜੇ ਇੱਕ ਮਿੰਟ ਮਾਰਦੇ ਹੋ ਜਿਹੜਾ ਬਦਲਣ ਲੱਗੇ। ਤੇ ਜਿੰਨਾ ਚਿਰ ਇਹਨਾਂ ਨਸ਼ਿਆਂ ਨੂੰ ਅਸੀਂ ਖਤਮ ਨਹੀਂ ਕਰਦੇ, ਜਿੰਨਾ ਚਿਰ ਇਸ ਕਰਪਸ਼ਨ ਨੂੰ ਖਤਮ ਨਹੀਂ ਕਰਦੇ, ਓਨਾ ਚਿਰ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੀ ਨੌਜਵਾਨੀ ਦਾ, ਸਾਡੇ ਇਸ ਖੇਤਰ ਦਾ ਭਲਾ ਨਹੀਂ ਹੋ ਸਕਦਾ। ਤੁਸੀਂ ਵੋਟਾਂ ਲੈਣੀਆਂ ਹੁੰਦੀਆਂ, ਵੋਟਾਂ ਵੇਲੇ ਜਿਹੜਾ ਹੈਗਾ ਇਹ ਗੱਲਾਂ ਬਾਤਾਂ ਕਰਦੇ ਹੋ। ਸੋ ਵੀਰੋ, ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਉਹਨਾਂ ਚੀਜ਼ਾਂ ਨੂੰ ਯਾਦ ਰੱਖਿਆ ਕਰੋ। ਹੁਣ ਭਗਵੰਤ ਮਾਨ ਦੇ ਮਗਰ ਇਹ 12-13 ਬੰਦੇ ਪਏ ਵੇ ਆ। ਬਿਕਰਮ ਮਜੀਠੀਏ ਦਾ ਪਰਚਾ ਦਰਜ ਹੋਇਆ, ਸੁਖਬੀਰ ਬਾਦਲ ਉਹਦੇ ਮਗਰ ਪਿਆ ਵਾ, ਆ ਕੰਵਰ ਵਿਜੇ ਪ੍ਰਤਾਪ ਸੀ, ਇਹ ਮਗਰ ਪਿਆ ਵਾ ਸੀ, ਤੇ ਜਿਹੜਾ ਹੈਗਾ ਕਾਂਗਰਸ ਦੇ ਹੈ, ਚੰਨੀ ਹੈ, ਖਹਿਰਾ ਹੈ, ਬਾਜਵਾ ਹੈ, ਰਾਜਾ ਵੜਿੰਗ ਹੈ, ਤੇ ਇੱਕ ਉਹ ਰੰਧਾਵਾ ਹੈ। ਮਤਲਬ ਇੰਨੇ ਬੰਦੇ ਨੇ ਇਹ ਜਿਹੜੇ ਕਿ ਪੁਰਾਣੇ ਨੇ, ਜਿਨ੍ਹਾਂ ਦੇ ਪਿਤਾ ਪੁਰਖੀ ਜਿਹੜੇ ਹੈਗੇ ਆ ਰਾਜਨੀਤਿਕ ਲੀਡਰ ਨੇ, ਵਿਰਾਸਤ ਦੇ ਵਿੱਚੋਂ ਮਿਲੀ ਵੀ ਆ। ਭਗਵੰਤ ਮਾਨ ਤਾਂ ਕੁਝ ਨਹੀਂ ਮਿਲਿਆ, ਉਹਦਾ ਪਿਓ ਤਾਂ ਮਾਸਟਰ ਸੀਗਾ ਵਿਚਾਰਾ, ਉਹਨੂੰ ਉਹ ਕੋਈ ਬਾਹਲੀ ਰਾਜਨੀਤੀ ਨਹੀਂ ਨਾ ਜਾਣਦਾ ਸੀ ਭਗਵੰਤ ਮਾਨ, ਤੇ ਨਾ ਉਹਦੀ ਬੈਕ ਸੀ ਰਾਜਨੀਤੀ ਵਾਲੀ। ਇਹ 100 ਗੱਪ ਸ਼ੱਪ ਇਧਰੋਂ ਉਧਰੋਂ ਸਭ ਇਹਨਾਂ ਕੋਲੇ ਇੱਕ ਸਰਟੀਫਿਕੇਟ ਨਾ। ਇਸ ਕਰਕੇ ਇਹ ਹੁਣ ਸਾਰੇ ਇਕੱਠੇ ਹੋ ਕੇ ਭਗਵੰਤ ਮਾਨ ਦੇ ਮਗਰ ਪਏ ਹੋਏ ਆ। ਪਰ ਜੋ ਚੰਗਾ ਕੰਮ ਹੈ ਉਹਦਾ ਵੀਰੋ ਤੁਸੀਂ ਸਾਥ ਦਿਆ ਕਰੋ। ਜਿਹੜਾ ਹੁਣ ਇਹ ਕੰਮ ਕਰ ਰਿਹਾ ਭਗਵੰਤ ਮਾਨ, ਇਹ ਵਧੀਆ ਕਰ ਰਿਹਾ। ਜੇ ਆਪਾਂ ਇੱਥੇ ਠੱਲ੍ਹ ਪਾਤੀ ਜਾਂ ਸਾਡੇ ਲੋਕ ਪਿੱਛੇ ਹਟ ਗਏ, ਤੇ ਫਿਰ ਜਿਹੜੀਆਂ ਹੋਰ ਵੱਡੀਆਂ ਮੱਛੀਆਂ ਨੇ, ਉਹਨਾਂ ਨੂੰ ਨਹੀਂ ਹੱਥ ਨਹੀਂ ਪਾਉਣਾ। ਹੁਣ ਜਿਵੇਂ ਘਰ ਢਾਹ ਤੇ ਉਹ ਕਹਿੰਦੇ ਸੀ ਨਾ ਗਰੀਬਾਂ ਦੇ ਘਰ ਢਾਹ ਤੇ ਜੀ, ਕੋਰਟ ਕਹਿੰਦੀ ਹੈ, ਭਗਵੰਤ ਮਾਨ ਨੇ ਆਪ ਕਿਹਾ, ਕੋਰਟ ਦੇ ਵਿੱਚ ਗਏ ਆ ਉਹ ਲੋਕ, ਕੋਰਟ ਕਹਿੰਦੀ ਹਾਂ ਤੁਹਾਡੇ ਢਾਉਣੇ ਚਾਹੀਦੇ ਆ, ਤੁਸੀਂ ਲੋਕਾਂ ਦੀਆਂ ਜਵਾਨੀਆਂ ਖਰਾਬ ਕੀਤੀਆਂ।
ਇਹਨਾਂ ਕੋਲੇ ਡੰਪ ਸੀ, ਇੱਥੋਂ ਲਿਆਉਂਦੇ ਸੀ। ਇਹ ਜਿਹੜੇ 4-5 ਲੀਡਰ ਬੋਲ ਰਹੇ ਆ ਨਾ ਜੀ, ਇਹਨਾਂ ਦੀ ਜਿਹੜੀ ਹੈਗੀ ਹੈ ਕਮਜ਼ੋਰੀ ਹੈ ਇਹਨਾਂ ਕੋਲੇ ਬਹੁਤ ਵੱਡੀ। ਭਗਵੰਤ ਮਾਨ ਕੋਲੇ ਇਹਨਾਂ ਦਾ ਸਾਰਾ ਡਾਟਾ ਇਕੱਠਾ ਕੀਤਾ ਹੋਇਆ। ਜਿਵੇਂ ਰਾਜੇ ਵੜਿੰਗ ਨੇ ਬਾਡੀਆਂ ਕਿੱਥੋਂ ਲਵਾਈਆਂ ਜਾਂ ਜਿਹੜੇ ਜਿਹੜੇ ਲੀਡਰਾਂ ਨੇ ਇਹਨਾਂ ਨੇ ਕੀ ਕੁਛ ਕੀਤਾ। ਹੁਣ ਜਿਹੜਾ ਆਪਣਾ ਜਾਖੜ ਸਾਹਿਬ ਆ, ਉਹ ਕਹੀ ਜਾਂਦੇ ਆ, ਉਹ ਸਿੱਧਾ ਨਾਮ ਲੈ ਕੇ ਬਾਜਵਾ ਦਾ ਕਹੀ ਜਾਂਦਾ ਵੀ ਜਿਹਦੇ ਬੈੱਡਾਂ ਥੱਲੇ 10-10 ਕਰੋੜ ਰੁਪਈਆ ਪਿਆ, ਉਹਨੂੰ ਫੜੋ। ਉਹਦੇ ਕੋਲ ਇਹਨਾਂ ਦੀਆਂ ਫਾਈਲਾਂ ਸਾਰੀਆਂ ਪੁੱਟ ਅਪ ਕਰੀਆਂ ਹੋਈਆਂ। ਕਿਉਂ ਅਫਸਰਸ਼ਾਹੀ ਤਾਂ ਉਹੀ ਆ, ਵਿੱਚੋਂ ਦੱਸ ਦਿੰਦੇ ਨਾ। ਇਹ ਤਾਂ ਉਹਦੀ ਬੈਕ ਤੇ ਖੜਿਆ ਵੀ ਕੱਲ੍ਹ ਨੂੰ ਅਕਾਲੀ ਦਲ ਸਾਡੀ ਬੈਕ ਤੇ ਖੜੇ। ਇਸ ਕਰਕੇ ਸਾਡੀ ਜਿਹੜੀ ਆਵਾਮ ਹੈ, ਜਨਤਾ ਹੈ, ਉਹਨੂੰ ਇਹਨਾਂ ਲੋਕਾਂ ਦਾ ਸਾਥ ਨਹੀਂ ਦੇਣਾ ਚਾਹੀਦਾ। ਇਹ ਤੁਹਾਡੇ ਕੋਲ ਇੱਕ ਬਟਨ ਹੈ, ਜਦੋਂ ਵੀ ਇਲੈਕਸ਼ਨ ਆਉਂਦੀ ਹੈ ਤਾਂ ਦੋਗਲੇ ਚਿਹਰਿਆਂ ਨੂੰ ਤੁਸੀਂ ਹਰਾ ਕੇ ਚਿੱਤ ਕਰਕੇ ਰੱਖ ਦਿਆ ਕਰੋ, ਬਸ ਇਹ ਕਾਨਫਰੰਸਾਂ ਜੋਗੇ ਰੱਖੋ ਇਹਨਾਂ ਨੂੰ, ਇਹਨਾਂ ਨੂੰ ਸੰਵਿਧਾਨਕ ਅਹੁਦਾ ਨਾ ਦਿਆ ਕਰੋ ਕੋਈ। ਹੁਣ ਸੁਖਪਾਲ ਖਹਿਰਾ, ਉਹਦੀ ਲੋਕ ਇੱਜ਼ਤ ਕਰਦੇ ਸੀ, ਆ ਕੰਵਰ ਵਿਜੇ ਪ੍ਰਤਾਪ ਦੀ ਕਰਦੇ ਸੀ, 5-6 ਦਿਨਾਂ ਦਾ ਲੱਗਿਆ ਪਿਆ, ਇਹ ਮਾੜਾ ਕੰਮ ਹੋਇਆ, ਐਸੇ ਹੈ, ਵੈਸੇ ਹੈ, ਐਸੇ ਹੈ, ਵੈਸੇ ਹੈ। ਉਹ ਵੈਸੇ ਉਹਨਾਂ ਨੇ 5 ਸਾਲ ਲਈ ਠੋਕਤਾ। ਤਾਂ ਹੁਣ ਤੂੰ ਜਿੱਤ ਜੀਂ, ਵੈਸੇ ਹੈ, ਤੈਨੂੰ ਕੋਈ ਚੌਂਕੀਦਾਰ ਨਹੀਂ ਬਣਾਉਂਦਾ ਅੰਮ੍ਰਿਤਸਰ ਦੇ ਵਿੱਚ, ਕੋਈ ਨਾ ਐਮਸੀ ਨਹੀਂ ਜਿਤਾਉਂਦਾ। ਆਪਦੀ ਸਰਕਾਰ ਦੇ ਬੰਦਾ ਖਿਲਾਫ ਬੋਲੀ ਜਾਂਦਾ। ਇਸ ਕਰਕੇ ਜਿਹੜੇ ਇਹ ਲੋਕ ਹੈ, ਇਹ ਸਿਰਫ ਇੱਕ ਸਵਾਰਥ ਵਾਸਤੇ ਆਪਦੀ ਜਿਹੜੀ ਰਾਜਨੀਤੀ ਕਰਦੇ ਆ ਤੇ ਸਾਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ। ਜਿਹੜਾ ਬਿਕਰਮ ਮਜੀਠੀਆ ਤੇ ਪਰਚਾ ਦਰਜ ਹੋਇਆ, ਉਹ ਬਿਲਕੁਲ ਸਹੀ ਹੋਇਆ, ਤੱਥਾਂ ਦੇ ਆਧਾਰ ਤੇ ਹੋਇਆ। ਤੇ ਜਿਹੜੇ ਹੈਗੇ ਇਹ ਬੰਦਿਆਂ ਦੇ ਨਾਮ ਵੀ ਲਿਸਟ ਦੇ ਵਿੱਚ ਹੈ। ਭਗਵੰਤ ਮਾਨ ਨੇ ਕਹਿਤਾ, ਕਹਿੰਦਾ ਚਾਹੇ ਮੇਰਾ ਨੁਕਸਾਨ ਹੋ ਜੇ, ਮੇਰਾ ਚਾਹੇ ਕੁਛ ਵੀ ਹੋ ਜੇ, ਜਾਨ ਵੀ ਚਲੀ ਜਾਵੇ, ਕਹਿੰਦਾ ਮੈਂ ਇਹਨਾਂ ਨੂੰ ਬਖਸ਼ੂੰਗਾ ਨਹੀਂ। ਹੁਣ ਇਹਨਾਂ ਦਾ ਝੁੰਡ, ਠੱਗਾਂ ਦਾ ਝੁੰਡ ਇਕੱਠਾ ਹੋ ਗਿਆ। ਜਿਹੜਾ ਹੁਣ ਇਮਾਨਦਾਰ ਬੰਦਾ ਇਕੱਲਾ ਵਿਚਾਰਾ ਉਹ ਰੌਲਾ ਪਾਈ ਜਾਂਦਾ। ਉੱਥੇ ਜਿਹੜੀ 3 ਕਰੋੜ ਜਨਤਾ ਜਿਹਨੇ ਜਿਤਾ ਕੇ ਭੇਜਿਆ ਤੇ 92 ਐਮਐਲਏ ਜਿਤਾ ਕੇ ਭੇਜੇ ਆ, ਤੇ 92 ਦੇ ਵਿੱਚ ਵਾਧਾ ਹੋਇਆ, ਜਿਹੜੀਆਂ ਜਿਮਨੀਆਂ ਚੋਣ ਹੋਈਆਂ, ਜਿਮਨੀ ਚੋਣਾਂ ਹੋਈਆਂ, ਤਾਂ ਉੱਥੇ ਜਿਹੜੀ ਲੋਕ ਹੈ, ਸਾਬਕਾ ਜਿਹੜੇ ਅਫਸਰ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਇੱਕ ਇਸ ਮਾਧਿਅਮ ਰਾਹੀਂ ਮੈਂ ਭੁੱਲ ਗਿਆ ਸੀ, ਬੇਨਤੀ ਹੋਰ ਕਰਦਾ ਹਾਂ ਕਿ ਜਿਹੜੇ ਸਾਬਕਾ ਅਫਸਰ ਨੂੰ, ਉਦੋਂ ਤਾਂ ਤੁਸੀਂ ਵਰਦੀ ਦੇ ਵਿੱਚ ਸੀ, ਇਹਨਾਂ ਦੇ ਵਿੱਚ ਵਧੇ ਹੋਏ ਸੀਗੇ, ਤੁਹਾਨੂੰ ਇਹ ਸੀਗਾ ਵੀ ਮਤਲਬ ਇੱਥੋਂ ਹਟਾ ਕੇ ਕਿਤੇ ਸਾਨੂੰ ਖੁੱਡੇ ਲਾਈਨ ਨਾ ਲਾ ਦੇਣ। ਤੇ ਪਰ ਹੁਣ ਜਿਹੜੀਆਂ ਇਹਨਾਂ ਦੀਆਂ ਚੋਰ ਮੋਰੀਆਂ ਪਤਾ ਹੈ, ਤੁਸੀਂ ਰਿਟਾਇਰਮੈਂਟ ਹੋ ਗਏ, ਸੇਵਾ ਮੁਕਤ ਹੋ ਗਏ, ਤੁਹਾਨੂੰ ਪੈਨਸ਼ਨ ਤਾਂ ਨਹੀਂ ਬੰਦ ਕਰਦੇ, ਤਾਂ ਤੁਸੀਂ ਅੱਗੇ ਜਿਹੜੀ ਇਹ ਸਰਕਾਰ ਹੈ ਮੌਜੂਦਾ, ਉਹਨੂੰ ਸਾਰਾ ਕੁਝ ਦੱਸੋ। ਜਿਵੇਂ ਸਾਬਕਾ ਡੀਜੀਪੀ ਹੈ ਜਿਹੜੇ ਚੰਨੀ ਵੇਲੇ ਲਾਏ ਸੀ, ਉਹਨਾਂ ਨੇ ਕੱਲੀ ਕੱਲੀ ਗੱਲ ਸਾਰੀ ਦੱਸਤੀ ਸੀ। ਤੇ ਨਿਰੰਜਨ ਸਿੰਘ ਕਹਿੰਦਾ ਉਹ ਤਾਂ ਜੀ ਫਾਈਲ ਮੈਂ ਤਾਂ ਭੁੱਲ ਗਿਆ ਜੀ, ਮੇਰਾ ਚੇਤਾ ਮਾੜਾ ਜੀ, ਮੈਂ ਤਾਂ ਰਿਟਾਇਰ ਹੋ ਗਿਆ। ਲੈ ਦੱਸ, ਜਿਹੜੀ ਕੋਈ ਚੀਜ਼ ਹੱਥਾਂ ਦੇ ਕੋਲ ਦੀ ਲੰਘੀ ਵੀ ਹੈ, ਉਹਨੂੰ ਆਪਾਂ ਭੁੱਲਦੇ ਤਾਂ ਹੈ ਨਹੀਂ ਨਾ। ਇਸ ਕਰਕੇ ਜਿਹੜਾ ਹੈਗਾ, ਜੇ ਮੁੱਖ ਮੰਤਰੀ ਕੋਈ ਵੀ ਹੈ, ਕਿਸੇ ਵੀ ਪਾਰਟੀ ਦਾ, ਕੱਲ੍ਹ ਨੂੰ ਚਾਹੇ ਕਾਂਗਰਸ ਆ ਜੇ, ਅਕਾਲੀ ਆ ਜੇ, ਬੀਜੇਪੀ ਆ ਜੇ, ਜੇ ਬੰਦਾ ਚੰਗਾ ਕੰਮ ਕਰਦਾ ਹੈ, ਆਉਣ ਵਾਲੀ ਜਨਰੇਸ਼ਨ ਵਾਸਤੇ ਕਰਦਾ ਹੈ, ਆਉਣ ਵਾਲੀ ਪੀੜ੍ਹੀ ਵਾਸਤੇ ਕੰਮ ਕਰਦਾ ਹੈ, ਤਾਂ ਉਹਦਾ ਸਾਥ ਹੈ ਜਿਹੜਾ ਉਹ ਜ਼ਰੂਰ ਦੇਣਾ ਚਾਹੀਦਾ। ਖਾਸ ਕਰਕੇ ਜਿਹੜਾ ਉਹਦਾ ਟੌਪਿਕ ਹੈ ਭਗਵੰਤ ਮਾਨ ਦਾ, ਦੋ ਕੰਮਾਂ ਤੇ ਸ਼ਲਾਘਾਯੋਗ ਆ। ਹੁਣ ਇਕੱਲਾ ਬੰਦਾ ਕੀ ਕਰੂਗਾ? ਇੱਕ ਕਰਪਸ਼ਨ ਤੇ ਦੂਜਾ ਨਸ਼ਾ। ਉਹ ਕਰੀ ਜਾਂਦਾ, ਉਹ ਦਰੜੀ ਜਾਂਦਾ, ਚਾਹੇ ਕੋਰਟਾਂ 'ਚੋਂ ਅਗਾਂਹ ਬਰੀ ਹੋਈ ਜਾਂਦੇ ਆ, ਉਹ ਤਾਂ ਫਿਰ ਤੱਥ ਹੈ, ਸਬੂਤ ਹੈ, ਗਵਾਹ ਮੁੱਕਰ ਜਾਂਦੇ ਆ, ਪੈਸੇ ਲੈ ਜਾਂਦੇ ਲੋਕ। ਇਸ ਕਰਕੇ ਇਹਦਾ ਸਾਥ ਦੇਣਾ ਚਾਹੀਦਾ। ਜਿਹੜੇ ਮਜੀਠੀਆ ਕੀ ਹੋਰ ਬਥੇਰੇ ਮਜੀਠੀਏ ਆ, ਤਾਂ ਇਹ ਫੜਵਾਉਣੇ ਚਾਹੀਦੇ ਆ। ਤੇ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ ਵੀ ਇਹ ਮਜੀਠੀਆ ਜਿਹੜੇ ਚਾਰ ਪੰਜ ਬੋਲੀ ਜਾਂਦੇ ਆ ਨਾ, ਇਹ 10-10 ਕਰੋੜ ਰੁਪਏ ਇਹਨਾਂ ਨੂੰ ਦੇਊਗਾ ਇਲੈਕਸ਼ਨਾਂ ਵੇਲੇ ਤੇ ਵੀ ਤੁਸੀਂ ਖੜੇ ਹੋ ਜਾਓ। ਇਹ ਇਸ ਕਰਕੇ ਬੋਲ ਰਹੇ ਨੇ। ਸੋ ਵੀਰੋ, ਚੰਗੇ ਬੰਦੇ ਦਾ ਸਾਥ ਦਿਆ ਕਰੋ। ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।